ਸਤੀਸ਼ ਬਹੁਤ ਬੁਰੀ ਤਰ੍ਹਾਂ ਡਰਿਆ ਹੋਇਆ ਸੀ। ਉਹ ਬਰਖਾ ਦੇ ਅੱਗੇ ਹਾੜੇ ਕੱਢ ਰਿਹਾ ਸੀ ਕਿ ਉਹ ਡਾਕਟਰ ਨੂੰ ਸੱਚ ਨਾ ਦੱਸੇ। ਹਸਪਤਾਲ ਪੁੱਜ ਕੇ ਉਸਨੇ ਬਰਖਾ ਨੂੰ ਸਟਰੇਚਰ 'ਤੇ ਪਾਇਆ ਅਤੇ ਐਮਰਜੈਂਸੀ ਵਿੱਚ ਲੈ ਗਿਆ। ਬਰਖਾ ਲਗਾਤਾਰ ਚੀਕਾਂ ਮਾਰ ਰਹੀ ਸੀ। ਉਸ ਦੀਆਂ ਚੀਕਾਂ ਸੁਣ ਕੇ ਸਾਰੇ ਡਾਕਟਰ ਉਸ ਦੇ ਦੁਆਲੇ ਇਕੱਠੇ ਹੋ ਗਏ। ਕੀ ਤਕਲੀਫ਼ ਹੈ ਬੀਬਾ ਜੀ? ਇੱਕ ਲੇਡੀ ਡਾਕਟਰ ਨੇ ਪੁੱਛਿਆ। ਬਾਥਰੂਮ ਵਿੱਚ ਡਿੱਗ ਪਈ ਡਾਕਟਰ ਸਾਹਿਬ, ਸਤੀਸ਼ ਨੇ ਬਰਖਾ ਦੇ ਬੋਲਣ ਤੋਂ ਪਹਿਲਾਂ ਹੀ ਬੋਲ ਦਿੱਤਾ ਸੀ। ਬਰਖਾ ਨੂੰ ਡਾਕਟਰ ਨੇ ਚੈੱਕ ਕਰਕੇ ਗਾਇਨੇ ਵਾਰਡ ਦੇ ਵਿੱਚ ਲੈ ਜਾਣ ਲਈ ਕਹਿ ਦਿੱਤਾ। ਇੱਕ ਤਾਂ ਬਰਖਾ ਪਹਿਲਾਂ ਹੀ ਕਮਜ਼ੋਰ ਸੀ ਤੇ ਦੂਜਾ ਪੇਟ 'ਤੇ ਸੱਟ ਲੱਗਣ ਨਾਲ ਉਸ ਦੀ ਬੱਚੇਦਾਨੀ ਦਾ ਮੂੰਹ ਖੁੱਲ੍ਹ ਗਿਆ ਸੀ। ਉਹ ਦਰਦ ਨਾਲ ਮੱਛੀ ਦੀ ਤਰ੍ਹਾਂ ਤੜਫ ਰਹੀ ਸੀ। ਗਾਇਨੇ ਵਾਰਡ ਦੀ ਸੀਨੀਅਰ ਡਾਕਟਰ ਨੇ ਬਰਖਾ ਨੂੰ ਦੇਖਦੇ ਹੀ ਕਿਹਾ ਕਿ ਲੱਗਦਾ ਹੈ ਡਿਲੀਵਰੀ ਕਰਵਾਉਣੀ ਪਵੇਗੀ, ਨਹੀਂ ਤਾਂ ਮਾਂ ਦੀ ਜਾਨ ਨੂੰ ਖ਼ਤਰਾ ਹੋ ਸਕਦਾ ਹੈ। ਸਤੀਸ਼ ਦੇ ਪਸੀਨੇ ਛੁੱਟ ਰਹੇ ਸਨ। ਉਹ ਵੇਲਾ ਉਸਦੇ ਹੱਥ ਨਹੀਂ ਆ ਰਿਹਾ ਸੀ ਜਦ ਉਸਨੇ ਬਰਖਾ ਨੂੰ ਧੱਕਾ ਮਾਰਿਆ ਸੀ। ਸਤੀਸ਼ ਨੇ ਆਪਣੇ ਘਰ ਮਾਂ ਨੂੰ ਫੋਨ ਕਰਕੇ ਬਰਖਾ ਬਾਰੇ ਦੱਸਿਆ ਤਾਂ ਉਸਦੀ ਮਾਂ ਅਤੇ ਪਿਤਾ ਜੀ ਹਸਪਤਾਲ ਪੁੱਜ ਗਏ। ਡਾਕਟਰ ਨੇ ਬਰਖਾ ਨੂੰ ਪੁੱਛਿਆ ਕਿ ਉਸਦੀ ਇੰਨੀ ਮਾੜੀ ਹਾਲਤ ਕਿਵੇਂ ਹੋਈ ਤਾਂ ਬਰਖਾ ਨੇ ਵਿਲਕਦੇ ਹੋਏ ਕਿਹਾ, ਮੈਂ ਡਿੱਗ ਪਈ ਸੀ। ਬਰਖਾ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਸਤੀਸ਼ ਦੇ ਸਾਹ ਵਿੱਚ ਸਾਹ ਆਇਆ। ਬਰਖਾ ਦਾ ਅਲਟਰਾਸਾਊਂਡ ਕੀਤਾ ਗਿਆ ਤਾਂ ਡਾਕਟਰ ਨੇ ਕਿਹਾ ਕਿ ਬੱਚੇ ਦੀ ਜਾਨ ਨੂੰ ਖ਼ਤਰਾ ਹੈ, ਇਸ ਲਈ ਜਲਦੀ ਤੋਂ ਜਲਦੀ ਆਪਰੇਸ਼ਨ ਕਰਨਾ ਪਵੇਗਾ, ਨਹੀਂ ਤਾਂ ਬੱਚੇ ਦੀ ਜਾਨ ਜਾ ਸਕਦੀ ਹੈ। ਸਤੀਸ਼ ਨੂੰ ਵੀ ਇਸ ਬਾਰੇ ਦੱਸ ਦਿੱਤਾ ਗਿਆ ਸੀ। ਸਤੀਸ਼ ਤੋਂ ਸਹਿਮਤੀ ਲਈ ਦਸਤਖਤ ਕਰਵਾ ਲਏ ਗਏ ਅਤੇ ਆਪਰੇਸ਼ਨ ਲਈ ਲੋੜੀਂਦਾ ਸਮਾਨ ਵੀ ਮੰਗਵਾ ਲਿਆ ਗਿਆ। ਬਰਖਾ ਨੂੰ ਆਪਰੇਸ਼ਨ ਥੀਏਟਰ ਵਿੱਚ ਸ਼ਿਫਟ ਕਰ ਦਿੱਤਾ ਗਿਆ। ਡਾਕਟਰਾਂ ਦੀ ਟੀਮ ਨੇ ਆਪਸ ਵਿੱਚ ਕੋਈ ਛੋਟੀ ਜਿਹੀ ਮੀਟਿੰਗ ਕੀਤੀ ਅਤੇ ਆਪਰੇਸ਼ਨ ਥੀਏਟਰ ਅੰਦਰ ਦਾਖਲ ਹੋ ਗਏ। ਸਤੀਸ਼ ਦੀ ਜਾਨ ਮੁੱਠੀ ਵਿੱਚ ਆਈ ਹੋਈ ਸੀ ਕਿ ਪਤਾ ਨਹੀਂ ਕੀ ਬਣੇਗਾ। ਮਾਂ-ਪਿਓ ਵੀ ਉਸਦੇ ਨਾਲ ਹੀ ਬੈਂਚ ਉੱਪਰ ਬੈਠੇ ਸਨ। ਮਾਂ ਨੇ ਸਤੀਸ਼ ਨੂੰ ਪਰੇਸ਼ਾਨ ਦੇਖਿਆ ਤਾਂ ਉਸਦੇ ਮੋਢੇ 'ਤੇ ਹੱਥ ਰੱਖਦੇ ਹੋਏ ਬੋਲੀ, ਕਾਕਾ, ਚਿੰਤਾ ਨਾ ਕਰ, ਉੱਪਰ ਵਾਲਾ ਸਭ ਠੀਕ ਕਰੇਗਾ। ਕੋਈ ਅੱਧੇ ਘੰਟੇ ਬਾਅਦ ਆਪਰੇਸ਼ਨ ਥੀਏਟਰ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਨਾਲ ਹੀ ਸਤੀਸ਼ ਅਤੇ ਉਸਦੇ ਮਾਤਾ-ਪਿਤਾ ਦੇ ਕੰਨ ਖੜ੍ਹੇ ਹੋ ਗਏ। ਡਾਕਟਰ ਬਾਹਰ ਆਈ ਤਾਂ ਸਤੀਸ਼ ਦੀ ਮਾਂ ਨੂੰ ਬੋਲੀ, ਮਾਤਾ, ਪੋਤਾ ਹੋਇਆ ਤੇਰੇ ਘਰ। ਪਰ। ਪਰ ਕੀ ਡਾਕਟਰ ਸਾਹਿਬ? ਪਰ ਇਹ ਐ ਮਾਤਾ, ਤੁਸੀਂ ਆਪਣੀ ਬਹੂ ਦਾ ਖਿਆਲ ਨਹੀਂ ਰੱਖਿਆ, ਮਾਂ ਵਿੱਚ ਜਾਨ ਨਹੀਂ, ਜਿਸ ਕਰਕੇ ਬੱਚਾ ਬਹੁਤ ਜ਼ਿਆਦਾ ਕਮਜ਼ੋਰ ਹੈ ਅਤੇ 7ਵੇਂ ਮਹੀਨੇ ਵਿੱਚ ਬੱਚਾ ਪੈਦਾ ਕਰਵਾਉਣਾ ਪਿਆ। ਜੇਕਰ ਅਜਿਹਾ ਨਾ ਕਰਦੇ ਤਾਂ ਜੱਚਾ ਅਤੇ ਬੱਚਾ ਦੋਵਾਂ ਤੋਂ ਤੁਹਾਨੂੰ ਹੱਥ ਧੋਣੇ ਪੈ ਜਾਣੇ ਸੀ। ਬੱਚੇ ਨੂੰ ਮਸ਼ੀਨ ਵਿੱਚ ਰੱਖਣਾ ਪਵੇਗਾ, ਉਸਨੂੰ ਪੀਲੀਆ ਵੀ ਹੈ।
ਬਾਕੀ ਦੇ ਬਾਡੀ ਟੈਸਟ ਵੀ ਅਸੀਂ ਜਲਦੀ ਹੀ ਕਰਾਂਗੇ। ਇਹ ਸਭ ਸੁਣ ਕੇ ਤਿੰਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਸੀ। ਸੱਸ ਨੂੰਹ ਨੂੰ ਭਾਵੇਂ ਪਸੰਦ ਨਹੀਂ ਕਰਦੀ ਸੀ, ਪਰ ਔਲਾਦ ਦਾ ਦੁੱਖ ਕੀ ਹੁੰਦਾ, ਇਸ ਗੱਲ ਨੂੰ ਤਾਂ ਬਾਖੂਬੀ ਸਮਝਦੀ ਸੀ। ਸਤੀਸ਼ ਦੀਆਂ ਅੱਖਾਂ ਨਮ ਸਨ। ਡਾਕਟਰ ਨੇ ਸਤੀਸ਼ ਵੱਲ ਦੇਖਦੇ ਹੋਏ ਕਿਹਾ, ਜੇਕਰ ਸਮਾਂ ਰਹਿੰਦੇ ਮਾਂ ਦਾ ਖਿਆਲ ਰੱਖਿਆ ਹੁੰਦਾ ਤਾਂ ਅੱਜ ਤੁਹਾਨੂੰ ਇਹ ਦਿਨ ਨਾ ਦੇਖਣਾ ਪੈਂਦਾ। ਸ਼ੁਕਰ ਕਰੋ ਫਿਰ ਵੀ ਬਹੁਤ ਬਚਾਅ ਹੋ ਗਿਆ। ਬਰਖਾ ਨੂੰ ਆਪਰੇਸ਼ਨ ਥੀਏਟਰ ਵਿੱਚੋਂ ਬਾਹਰ ਲਿਆਂਦਾ ਗਿਆ। ਉਹ ਅਜੇ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਸੀ। ਸਤੀਸ਼ ਨੇ ਉਸ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ। ਬਰਖਾ ਨੇ ਪੂਰੇ ਜ਼ੋਰ ਨਾਲ ਅੱਖਾਂ ਪੁੱਟ ਕੇ ਸਤੀਸ਼ ਵੱਲ ਵੇਖਿਆ, ਪਰ ਕੁਝ ਵੀ ਬੋਲ ਨਾ ਸਕੀ। ਬਰਖਾ ਨੂੰ ਵਾਰਡ ਵਿੱਚ ਭੇਜ ਦਿੱਤਾ ਗਿਆ। ਸਤੀਸ਼ ਬਰਖਾ ਦੇ ਪਿੱਛੇ-ਪਿੱਛੇ ਵਾਰਡ ਵਿੱਚ ਚਲਾ ਗਿਆ। ਉਸਨੇ ਬਰਖਾ ਦੇ ਸਿਰ 'ਤੇ ਪਿਆਰ ਨਾਲ ਹੱਥ ਫੇਰਿਆ ਤਾਂ ਬਰਖਾ ਨੇ ਹੌਲੀ-ਹੌਲੀ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਸਤੀਸ਼ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸਨ। ਬਰਖਾ, ਮੈਨੂੰ ਮਾਫ਼ ਕਰ ਦੇ, ਮੇਰੀ ਵਜ੍ਹਾ ਨਾਲ ਅੱਜ ਤੂੰ ਇੱਥੇ ਹੈਂ। ਇੱਕ ਔਰਤ ਸ਼ਾਇਦ ਸਭ ਕੁਝ ਬਰਦਾਸ਼ਤ ਕਰ ਸਕਦੀ ਹੈ, ਪਰ ਪਤੀ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਬਰਦਾਸ਼ਤ ਕਰ ਸਕਦੀ। ਬਰਖਾ ਬੋਲਣ ਦੀ ਹਾਲਤ ਵਿੱਚ ਨਹੀਂ ਸੀ, ਇਸ ਲਈ ਉਸਨੇ ਇਸ਼ਾਰੇ ਨਾਲ ਉਸ ਨੂੰ ਚੁੱਪ ਕਰਨ ਲਈ ਕਿਹਾ। ਬਰਖਾ, ਤੈਨੂੰ ਪਤਾ ਆਪਣੇ ਘਰ ਕਾਕੇ ਨੇ ਜਨਮ ਲਿਆ ਏ? ਬਰਖਾ ਨੇ ਹਾਂ ਵਿੱਚ ਸਿਰ ਹਿਲਾਇਆ। ਨਰਸ ਜੋ ਬਰਖਾ ਨੂੰ ਇੰਜੈਕਸ਼ਨ ਲਾਉਣ ਆਈ ਸੀ, ਉਸਨੇ ਸਤੀਸ਼ ਨੂੰ ਕਿਹਾ, ਸਰ, ਇਹਨਾਂ ਨੂੰ ਆਰਾਮ ਕਰਨ ਦਿਓ, ਬੁਲਾਓ ਨਾ। ਜਿੰਨਾ ਆਰਾਮ ਕਰਨਗੇ ਉਨੀ ਜਲਦੀ ਠੀਕ ਹੋਣਗੇ। ਤੁਸੀਂ ਬਾਹਰ ਜਾਓ, ਇਹ ਲੇਡੀਜ਼ ਵਾਰਡ ਹੈ, ਇਹਨਾਂ ਕੋਲ ਜੇ ਕੋਈ ਲੇਡੀ ਹੈ ਤਾਂ ਉਸਨੂੰ ਭੇਜ ਦਿਓ। ਸਤੀਸ਼ ਉੱਠ ਕੇ ਬਾਹਰ ਚਲਾ ਗਿਆ। ਸਤੀਸ਼ ਜਿਸ ਕੰਮ ਲਈ ਬਰਖਾ ਦੇ ਪਿੱਛੇ-ਪਿੱਛੇ ਭੱਜਿਆ ਆਇਆ ਸੀ, ਉਹ ਬੜੀ ਆਸਾਨੀ ਨਾਲ ਨੇਪਰੇ ਚੜ੍ਹ ਗਿਆ ਸੀ। ਉਸ ਦੇ ਮਗਰਮੱਛ ਦੇ ਹੰਝੂਆਂ ਨੇ ਬਰਖਾ ਨੂੰ ਮੋਮ ਦੀ ਤਰ੍ਹਾਂ ਪਿਘਲਾ ਦਿੱਤਾ ਸੀ। ਬਾਹਰ ਆ ਕੇ ਉਸਨੇ ਆਪਣੀ ਮਾਂ ਨੂੰ ਅੰਦਰ ਜਾਣ ਲਈ ਕਿਹਾ ਤੇ ਆਪ ਆਪਣੇ ਪਿਤਾ ਨੂੰ ਲੈ ਕੇ ਘਰੇ ਚਲਾ ਗਿਆ। ਘਰ ਪਹੁੰਚ ਕੇ ਆਪਣੀ ਸੱਸ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਬਰਖਾ ਦੇ ਬਾਥਰੂਮ ਵਿੱਚ ਡਿੱਗਣ ਨਾਲ ਸੱਟ ਲੱਗੀ ਸੀ ਅਤੇ ਹਸਪਤਾਲ ਵਿੱਚ ਉਸਨੇ ਬੇਟੇ ਨੂੰ ਜਨਮ ਦਿੱਤਾ ਹੈ। ਸਤੀਸ਼ ਦੀਆਂ ਗੱਲਾਂ ਸੁਣ ਕੇ ਬਰਖਾ ਦੀ ਮਾਂ ਦੀ ਜਾਨ ਸੁੱਕ ਗਈ। ਉਹ ਰੱਬ ਅੱਗੇ ਆਪਣੀ ਧੀ ਲਈ ਦੁਆਵਾਂ ਮੰਗਣ ਲੱਗੀ। ਕਹਿੰਦੇ ਨੇ ਪੋਤੜਿਆਂ ਦੇ ਵਿਗੜੇ ਕਦੇ ਨਹੀਂ ਸੁਧਰਦੇ। ਪਿਓ ਪੁੱਤਰ ਨੇ ਘਰ ਆ ਕੇ ਦਾਰੂ ਪੀਤੀ ਅਤੇ ਸੌਂ ਗਏ। ਅਗਲੇ ਦਿਨ ਸਵੇਰੇ ਜਦੋਂ ਬਰਖਾ ਦੀ ਅੱਖ ਖੁੱਲ੍ਹੀ ਤਾਂ ਉਸਦੀ ਸੱਸ ਸਿਰਹਾਣੇ ਬੈਠੀ ਸੀ। ਉਸ ਨੂੰ ਦੇਖ ਕੇ ਹੈਰਾਨ ਰਹਿ ਗਈ। ਕਿਵੇਂ ਏਂ ਧੀਏ, ਹੁਣ ਤਾਂ ਨਹੀਂ ਕੁਝ ਦੁਖਦਾ? ਬਰਖਾ ਨੂੰ ਲੱਗਾ ਜਿਵੇਂ ਉਹ ਕੋਈ ਸੁਪਨਾ ਵੇਖ ਰਹੀ ਹੋਵੇ। ਠੀਕ ਹਾਂ, ਬੋਲ ਕੇ ਉਹ ਸੋਚਣ ਲੱਗ ਪਈ, ਸੱਪਣੀ ਦੇ ਮੂੰਹ ਵਿੱਚੋਂ ਸ਼ਹਿਦ ਕਿਵੇਂ ਟਪਕ ਰਿਹਾ? ਇੰਨੇ ਨੂੰ ਨਾਲ ਵਾਲੇ ਬੈੱਡ ਕੋਲ ਬੈਠੀ ਔਰਤ ਬੋਲੀ, ਧੀਏ, ਤੇਰੀ ਸੱਸ ਵਿਚਾਰੀ ਸਾਰੀ ਰਾਤ ਦੀ ਚੱਜ ਨਾਲ ਸੁੱਤੀ ਨਹੀਂ। ਕਿਸਮਤ ਵਾਲੀ ਏਂ ਤੂੰ, ਇੰਨਾ ਪਿਆਰ ਕਰਨ ਵਾਲੇ ਸਹੁਰੇ ਕਿਸਮਤ ਨਾਲ ਹੀ ਮਿਲਦੇ ਨੇ। ਬਰਖਾ ਨੇ ਫਿੱਕਾ ਜਿਹਾ ਹਾਸਾ ਹੱਸਿਆ। ਉਸ ਦਾ ਦਿਲ ਕੀਤਾ ਕਹਿ ਦੇਵੇ ਕਿ ਮਾਤਾ, ਇਹੋ ਜਿਹੇ ਸਹੁਰੇ ਕਿਸੇ ਨੂੰ ਵੀ ਨਾ ਮਿਲਣ। ਇਹ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ ਨੇ।
ਪਰ ਵਿਚਾਰੀ ਸਬਰ ਦਾ ਘੁੱਟ ਪੀ ਕੇ ਰਹਿ ਗਈ। ਉਸਨੇ ਸੋਚਿਆ, ਝੱਗਾ ਚੁੱਕਿਆਂ ਆਪਣਾ ਹੀ ਢਿੱਡ ਨੰਗਾ ਹੋਵੇਗਾ। ਲੋਕ ਲਾਜ ਨੇ ਉਸਦੇ ਮੂੰਹ 'ਤੇ ਚੁੱਪ ਦਾ ਤਾਲਾ ਲਗਾ ਦਿੱਤਾ ਸੀ। ਵਰਖਾ ਨੂੰ 10 ਦਿਨ ਬਾਅਦ ਹਸਪਤਾਲ ਤੋਂ ਛੁੱਟੀ ਮਿਲ ਗਈ, ਪਰ ਬੇਟਾ ਅਜੇ ਵੀ ਹਸਪਤਾਲ ਹੀ ਸੀ, ਜਿਸ ਕਾਰਨ ਵਰਖਾ ਵੀ ਹਸਪਤਾਲ ਵਿੱਚ ਹੀ ਸੀ। ਵਰਖਾ ਦੀਆਂ ਮੁਸੀਬਤਾਂ ਘਟਣ ਦੀ ਬਜਾਏ ਵਧੀ ਜਾ ਰਹੀਆਂ ਸਨ। ਬੇਟੇ ਦੇ ਬਾਡੀ ਟੈਸਟਾਂ ਦੀ ਰਿਪੋਰਟ ਆਈ ਤਾਂ ਪਤਾ ਲੱਗਾ ਕਿ ਬੱਚੇ ਦਾ ਦਿਮਾਗ ਆਮ ਬੱਚਿਆਂ ਦੀ ਤੁਲਨਾ ਵਿੱਚ ਕਮਜ਼ੋਰ ਸੀ। ਵਰਖਾ ਦਾ ਦਿਮਾਗ ਸੁੰਨ ਹੋ ਗਿਆ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰੇ। ਸਤੀਸ਼ ਦੁਪਹਿਰ ਦੇ ਸਮੇਂ ਹਸਪਤਾਲ ਪੁੱਜਾ ਤਾਂ ਉਸਨੇ ਵਰਖਾ ਤੋਂ ਬੇਟੇ ਦੀ ਰਿਪੋਰਟ ਬਾਰੇ ਪੁੱਛਿਆ ਤਾਂ ਵਰਖਾ ਨੇ ਰਿਪੋਰਟ ਚੁੱਕ ਕੇ ਬਿਨਾਂ ਬੋਲੇ ਸਤੀਸ਼ ਦੇ ਮੂਹਰੇ ਸੁੱਟ ਦਿੱਤੀ। ਸਤੀਸ਼ ਨੂੰ ਵਰਖਾ ਦੀ ਇਸ ਹਰਕਤ 'ਤੇ ਗੁੱਸਾ ਤਾਂ ਬਹੁਤ ਆਇਆ, ਪਰ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਉਸਨੇ ਚੁੱਪ ਰਹਿਣ ਵਿੱਚ ਹੀ ਭਲਾਈ ਸਮਝੀ ਅਤੇ ਲਿਫਾਫੇ ਵਿੱਚੋਂ ਰਿਪੋਰਟ ਕੱਢ ਕੇ ਪੜ੍ਹੀ ਤਾਂ ਉਸਦੇ ਮੂੰਹ ਤੋਂ ਹਵਾਈਆਂ ਉੱਡਣ ਲੱਗੀਆਂ। ਵਰਖਾ ਦੇ ਸੀਨੇ ਵਿੱਚ ਅੱਗ ਬਲ ਰਹੀ ਸੀ। ਉਹ ਸਤੀਸ਼ ਨੂੰ ਬੋਲੀ, ਤੁਸੀਂ ਮੈਨੂੰ ਪਰੇਸ਼ਾਨੀ ਦਾ ਢੋਂਗ ਕਰਕੇ ਨਾ ਦਿਖਾਓ, ਇਹ ਸਭ ਤੁਹਾਡੀਆਂ ਕਰਤੂਤਾਂ ਦਾ ਹੀ ਨਤੀਜਾ ਏ। ਮੇਰੇ ਬੱਚੇ ਦੀ ਜ਼ਿੰਦਗੀ ਨਰਕ ਬਣਾ ਦਿੱਤੀ। ਹੁਣ ਵੀ ਤੁਸੀਂ ਪਹਿਲਾਂ ਵਾਂਗ ਜਾ ਕੇ ਦਾਰੂ ਪੀਓ, ਮਜ਼ੇ ਕਰੋ, ਖੁਸ਼ੀਆਂ ਮਨਾਓ ਸਾਰੇ ਜਾਣੇ। ਸਤੀਸ਼ ਨੂੰ ਵਰਖਾ ਦੀਆਂ ਖਰੀਆਂ ਖੋਟੀਆਂ ਸੁਣ ਕੇ ਤਾਅ ਚੜ੍ਹ ਗਿਆ ਤੇ ਉਹ ਬੋਲਿਆ, ਬਕਵਾਸ ਨਾ ਕਰੀ ਜਾ, ਚੁੱਪ ਕਰ ਜਾ। ਸਾਡਾ ਇਸ ਵਿੱਚ ਕੀ ਕਸੂਰ ਹੈ? ਜੋ ਰੱਬ ਦੀ ਮਰਜ਼ੀ ਸੀ ਹੋ ਗਿਆ। ਵਰਖਾ ਰੋਣ ਹਾਕੀ ਹੋ ਕੇ ਬੋਲੀ, ਰੱਬ ਦੇ ਸਿਰ 'ਤੇ ਭਾਂਡਾ ਨਾ ਭੰਨੋ, ਇਹਦੇ ਲਈ ਬਹੁਤ ਹੱਦ ਤੱਕ ਤੁਸੀਂ ਜ਼ਿੰਮੇਵਾਰ ਹੋ। ਵਰਖਾ, ਮੇਰੇ ਨਾਲ ਬਹਿਸ ਨਾ ਕਰ, ਮੇਰਾ ਦਿਮਾਗ ਗਰਮ ਹੋ ਰਿਹਾ, ਲੋਕਾਂ ਨੂੰ ਤਮਾਸ਼ਾ ਨਾ ਦਿਖਾ। ਤਮਾਸ਼ਾ ਮੈਂ ਦਿਖਾ ਰਹੀ ਹਾਂ ਜਾਂ ਤੁਸੀਂ ਦਿਖਾ ਰਹੇ ਹੋ? ਮੈਂ ਤੇਰੇ ਨਾਲ ਬਹਿਸ ਨਹੀਂ ਕਰਨੀ ਚਾਹੁੰਦਾ, ਕਹਿ ਕੇ ਸਤੀਸ਼ ਉੱਠ ਕੇ ਆਪਣੇ ਸ਼ੋਰੂਮ 'ਤੇ ਚਲਾ ਗਿਆ। ਵਰਖਾ ਪਤਾ ਨਹੀਂ ਕਿੰਨਾ ਚਿਰ ਬੈਠੀ ਆਪਣੀ ਮਾੜੀ ਕਿਸਮਤ ਨੂੰ ਰੋਂਦੀ ਰਹੀ। ਸਤੀਸ਼ ਦੇ ਜਾਣ ਤੋਂ ਬਾਅਦ ਵਰਖਾ ਨੇ ਆਪਣੀ ਮਾਂ ਨੂੰ ਫੋਨ ਕਰਕੇ ਸਭ ਕੁਝ ਇਨ ਬਿਨ ਦੱਸ ਦਿੱਤਾ। ਵਰਖਾ ਦੀਆਂ ਗੱਲਾਂ ਸੁਣ ਕੇ ਮਾਂ ਦੀ ਰੂਹ ਕੰਬ ਗਈ। ਮਾਂ ਨੇ ਉਸ ਨੂੰ ਦਿਲਾਸਾ ਦਿੰਦੇ ਹੋਏ ਕਿਹਾ ਕਿ ਜਦ ਤੂੰ ਹਸਪਤਾਲ ਤੋਂ ਘਰ ਜਾਵੇਂਗੀ ਤਾਂ ਦੱਸ ਦੇਵੀਂ, ਫਿਰ ਮੈਂ ਆ ਜਾਵਾਂਗੀ। ਮਾਂ ਨੇ ਇਹ ਵੀ ਦੱਸਿਆ ਕਿ ਵਿਕਾਸ ਵੀ ਕੁਝ ਦਿਨਾਂ ਲਈ ਦੁਬਈ ਤੋਂ ਛੁੱਟੀ ਲੈ ਕੇ ਆ ਜਾਵੇਗਾ। ਉਹ ਸਤੀਸ਼ ਨਾਲ ਆਹਮੋ ਸਾਹਮਣੇ ਬੈਠ ਕੇ ਗੱਲ ਕਰੇਗਾ। ਸਤੀਸ਼ ਵਰਖਾ ਨਾਲ ਗੁੱਸੇ ਹੋ ਕੇ ਕੰਮ 'ਤੇ ਤਾਂ ਆ ਗਿਆ ਸੀ, ਪਰ ਉਸ ਦਾ ਮਨ ਕੰਮ ਵਿੱਚ ਬਿਲਕੁਲ ਨਹੀਂ ਸੀ ਲੱਗ ਰਿਹਾ। ਰਹਿ ਰਹਿ ਕੇ ਉਸ ਦਾ ਧਿਆਨ ਵਰਖਾ ਦੇ ਤਾਨੇ ਮਿਹਣਿਆਂ ਅਤੇ ਬੱਚੇ ਦੀ ਰਿਪੋਰਟ ਵੱਲ ਜਾ ਰਿਹਾ ਸੀ। ਬੱਚੇ ਦੀ ਰਿਪੋਰਟ ਬਾਰੇ ਸੋਚ-ਸੋਚ ਉਸ ਦਾ ਦਿਮਾਗ ਫਟਣ ਲੱਗ ਪਿਆ ਸੀ। ਜਦ ਇਹ ਸਭ ਉਸ ਦੇ ਵੱਸ ਤੋਂ ਬਾਹਰ ਹੋ ਗਿਆ ਤਾਂ ਉਸਨੇ ਆਪਣੇ ਪਿਤਾ ਨੂੰ ਫੋਨ ਲਾ ਕੇ ਰਿਪੋਰਟ ਬਾਰੇ ਦੱਸਿਆ ਤਾਂ ਪਿਤਾ ਨੇ ਕਿਹਾ, ਕੋਈ ਨਹੀਂ, ਸਭ ਠੀਕ ਹੋ ਜਾਣਾ, ਹੁਣ ਤਾਂ ਸਾਇੰਸ ਨੇ ਬਥੇਰੀ ਤਰੱਕੀ ਕਰ ਲਈ ਹੈ, ਤੂੰ ਫਿਕਰ ਨਾ ਕਰ, ਘਰ ਆ ਜਾ, ਤੇਰੀ ਚਿੰਤਾ ਦੂਰ ਕਰ ਦਿੰਦੇ ਹਾਂ। ਤੇਰਾ ਬਾਪ ਕਿਹੜੇ ਮਰਜ਼ ਦੀ ਦਵਾ ਏ, ਫਿਰ ਜੇ ਤੇਰੀ ਚਿੰਤਾ ਵੀ ਨਾ ਦੂਰ ਕਰ ਸਕਿਆ ਤਾਂ। ਆ ਜਾ, ਨਾਲੇ ਚੋਪੜ ਕੇ ਨਾਲੇ ਦੋ ਦੋ ਖਾਵਾਂਗੇ। ਤੂੰ ਕੰਮ ਨਿਬੇੜ ਕੇ ਜਲਦੀ ਆ ਜਾਵੀਂ। ਮੈਂ ਤੇਰੀ ਮਾਂ ਨੂੰ ਕਹਿਨਾ ਕਿ ਲਾਲ ਕਲਗੀ ਵਾਲੇ ਨੂੰ ਤੁੜਕਾ ਛਮਕਾ ਲਾ ਲਵੇ।
ਇੰਨਾ ਸੁਣਨ ਦੀ ਦੇਰ ਸੀ ਕਿ ਸਤੀਸ਼ ਨੂੰ ਸਭ ਕੁਝ ਭੁੱਲ ਗਿਆ। ਉਸਨੇ ਸ਼ੋਅਰੂਮ ਨੌਕਰ ਦੇ ਹਵਾਲੇ ਕਰਕੇ ਘਰ ਨੂੰ ਚਾਲੇ ਪਾ ਲਏ। ਪਿਓ ਪੁੱਤਰ ਨੇ ਢੋਲੇ ਦੀਆਂ ਲਾਈਆਂ ਤੇ ਮਾਂ ਕੋਲ ਬੈਠੀ ਹੱਡੀਆਂ ਚੂਣਦੀ ਹੋਈ ਉਹਨਾਂ ਦੀਆਂ ਗੱਲਾਂ ਵਿੱਚ ਕਦੇ-ਕਦੇ ਟੋਣਾ ਲਾ ਦਿੰਦੀ। ਸਤੀਸ਼ ਖਾ ਪੀ ਕੇ ਉੱਥੇ ਹੀ ਲਾਮ-ਲੇਟ ਹੋ ਗਿਆ ਸੀ। ਬਰਖਾ ਅੱਧੀ ਰਾਤ ਤੱਕ ਉਡੀਕ ਕਰਦੀ ਰਹੀ, ਪਰ ਕਿਸੇ ਨੇ ਆਉਣਾ ਨਹੀਂ ਸੀ। ਥੱਕ ਹਾਰ ਕੇ ਹਸਪਤਾਲ ਦੀ ਕੰਟੀਨ ਵਿੱਚੋਂ ਹੀ ਖਾਣਾ ਲੈ ਕੇ ਖਾ ਲਿਆ। ਸਵੇਰ ਨੂੰ ਡਾਕਟਰ ਰਾਊਂਡ 'ਤੇ ਆਈ ਤਾਂ ਉਸਨੇ ਬਰਖਾ ਦੇ ਨਵ ਜੰਮੇ ਪੁੱਤ ਨੂੰ ਦੇਖਿਆ ਅਤੇ ਕਿਹਾ ਕਿ ਹੁਣ ਉਸਦਾ ਬੱਚਾ ਠੀਕ ਹੈ ਅਤੇ ਉਹ ਹੁਣ ਬੇਟੇ ਨੂੰ ਘਰ ਲੈ ਕੇ ਜਾ ਸਕਦੀ ਹੈ। ਡਾਕਟਰ ਦੀ ਗੱਲ ਸੁਣ ਕੇ ਬਰਖਾ ਨੂੰ ਸੁੱਖ ਦਾ ਸਾਹ ਆਇਆ ਅਤੇ ਉਸਨੇ ਰੱਬ ਦਾ ਸ਼ੁਕਰ ਮਨਾਇਆ। ਉਸਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਸਭ ਤੋਂ ਪਹਿਲਾਂ ਉਸਨੇ ਆਪਣੀ ਮਾਂ ਨੂੰ ਫੋਨ ਕਰਕੇ ਇਹ ਖੁਸ਼ਖਬਰੀ ਦਿੱਤੀ ਅਤੇ ਬਾਅਦ ਵਿੱਚ ਸਤੀਸ਼ ਨੂੰ ਨਾ ਚਾਹੁੰਦੇ ਹੋਏ ਵੀ ਫੋਨ ਕਰ ਦਿੱਤਾ ਸੀ। ਸਤੀਸ਼ ਮਾਂ ਪੁੱਤਰ ਨੂੰ ਹਸਪਤਾਲ ਤੋਂ ਲੈਣ ਲਈ ਪੁੱਜ ਤਾਂ ਗਿਆ ਸੀ, ਪਰ ਦੋਵਾਂ ਨੇ ਇੱਕ ਦੂਜੇ ਨੂੰ ਨਹੀਂ ਬੁਲਾਇਆ। ਬਰਖਾ ਦੀ ਮਾਂ ਵੀ ਉਸੇ ਹੀ ਦਿਨ ਆਪਣੀ ਧੀ ਦੇ ਘਰ ਪਹੁੰਚ ਗਈ ਸੀ। ਉਹ ਕਸਮ ਖਾ ਕੇ ਆਈ ਸੀ ਕਿ ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਪਰ ਆਪਣੀ ਧੀ ਨੂੰ ਨਾਲ ਲੈ ਕੇ ਹੀ ਪਰਤੇਗੀ। ਉਹ ਠਾਣ ਕੇ ਆਈ ਸੀ ਕਿ ਜੇ ਸਿੱਧੀ ਉਂਗਲੀ ਨਾਲ ਘਿਓ ਨਾ ਨਿਕਲਿਆ ਤਾਂ ਉਹ ਉਂਗਲੀ ਟੇਢੀ ਕਰਨ ਤੋਂ ਵੀ ਗੁਰੇਜ਼ ਨਹੀਂ ਕਰੇਗੀ। ਜਿਵੇਂ ਹੀ ਉਹ ਘਰ ਦੇ ਅੰਦਰ ਵੜੀ, ਧੀ ਦੀ ਹਾਲਤ ਦੇਖ ਕੇ ਉਸਦਾ ਕਾਲਜਾ ਫਟ ਗਿਆ, ਪਰ ਉਸਨੇ ਆਪਣਾ ਮੂੰਹ ਬੰਦ ਬੰਦ ਰੱਖਿਆ, ਕਿਉਂਕਿ ਉਹ ਆਪਣੀ ਧੀ ਨੂੰ ਇਸ ਨਰਕ ਵਿੱਚੋਂ ਕੱਢ ਕੇ ਲੈ ਜਾਣ ਵਾਸਤੇ ਆਈ ਸੀ। ਉਹ ਸਤੀਸ਼ ਨੂੰ ਬੜੇ ਪਿਆਰ ਨਾਲ ਮਿਲੀ। ਉਸਨੇ ਸਤੀਸ਼ ਦੇ ਫਰਿਸ਼ਤਿਆਂ ਨੂੰ ਵੀ ਭਿਣਕ ਤੱਕ ਨਾ ਲੱਗਣ ਦਿੱਤੀ ਕਿ ਪਿਛਲੇ ਦਿਨਾਂ ਵਿੱਚ ਉਸਨੇ ਅਤੇ ਉਸਦੇ ਪਰਿਵਾਰ ਨੇ ਮਿਲ ਕੇ ਜੋ ਵੀ ਘੋਲਣ ਘਾਲੇ ਸਨ, ਉਹਨਾਂ ਬਾਰੇ ਉਸਨੂੰ ਕੁਝ ਪਤਾ ਸੀ। ਸਤੀਸ਼ ਨੇ ਵੀ ਉਸ ਦਿਨ ਸਾਊ ਬਣੇ ਰਹਿਣ ਵਿੱਚ ਹੀ ਆਪਣੀ ਭਲਾਈ ਸਮਝੀ। ਰਾਤ ਨੂੰ ਜਦੋਂ ਸਭ ਨੇ ਖਾਣਾ ਖਾ ਲਿਆ ਤਾਂ ਬਰਖਾ ਦੀ ਮਾਂ ਨੇ ਸਤੀਸ਼ ਨੂੰ ਬੜੇ ਪਿਆਰ ਨਾਲ ਕਿਹਾ, ਪੁੱਤ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀ। ਹਾਂਜੀ ਦੱਸੋ ਮੰਮੀ, ਸਤੀਸ਼ ਵੀ ਮਾਖਿਓਂ ਮਿੱਠਾ ਹੋ ਕੇ ਬੋਲਿਆ। ਮੈਂ ਕਹਿੰਦੀ ਹਾਂ ਕਿ ਕਾਕਾ, ਬਰਖਾ ਅਤੇ ਕਾਕਾ ਦੋਵੇਂ ਅਜੇ ਵੀ ਬਹੁਤ ਕਮਜ਼ੋਰ ਨੇ। ਤੂੰ ਆਪਣਾ ਕੰਮਕਾਰ ਵੀ ਕਰਨਾ ਹੁੰਦਾ। ਮਹੀਨਾ ਖੰਡ ਤਾਂ ਅਜੇ ਇਹਨਾਂ ਦੋਵਾਂ ਦਾ ਬਹੁਤ ਧਿਆਨ ਰੱਖਣਾ ਪੈਣਾ ਪੁੱਤ। ਤੂੰ ਖੁਦ ਸਿਆਣਾ ਏ, ਪਹਿਲਾਂ ਵੀ ਦੇਖ ਲਾ, ਦੂਜੇ ਪਾਸਿਓਂ ਮੁੜੀ ਐ ਵਰਖਾ। ਸਤੀਸ਼ ਸਮਝ ਗਿਆ ਸੀ ਕਿ ਉਸ ਦੀ ਸੱਸ ਮੱਖਣ ਕਿਉਂ ਲਗਾ ਰਹੀ ਹੈ। ਸਤੀਸ਼ ਵੀ ਕਿਹੜਾ ਘੱਟ ਸੀ। ਹਾਂਜੀ ਮੰਮੀ, ਇਹ ਤਾਂ ਹੈ, ਉਸਨੇ ਉਸਤਾਦੀ ਕਰਦੇ ਹੋਏ ਕਿਹਾ। ਤੇ ਫਿਰ ਕਾਕਾ, ਜੇ ਤੂੰ ਮੰਨੇ ਤਾਂ ਮੈਂ ਬਰਖਾ ਨੂੰ ਆਪਣੇ ਨਾਲ ਲੈ ਜਾਵਾਂ। ਦੇਖ ਲਵੋ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਵੋ, ਮੈਂ ਕਿਹੜਾ ਤੁਹਾਡੇ ਤੋਂ ਬਾਹਰ ਹਾਂ। ਬਰਖਾ ਦੀ ਮਾਂ ਦੇ ਮਨ ਦੀ ਮੁਰਾਦ ਪੂਰੀ ਹੋ ਗਈ ਸੀ। ਉਹ ਮਨੋ ਮਨੀ ਕਹਿ ਰਹੀ ਸੀ ਕਿ ਕਿਵੇਂ ਰਲ ਮਿਲ ਕੇ ਕੁੜੀ ਦਾ ਬਾਲਣ ਕਰ ਛੱਡਿਆ। ਤੂੰ ਕੁੜੀ ਨੂੰ ਚੌਖਟ ਤੋਂ ਬਾਹਰ ਪੈਰ ਕੱਢ ਤਾਂ ਲੈਣ ਦੇ, ਫੇਰ ਕਿਸੇ ਗੱਲ ਨਾਲ ਹੀ ਕੁੜੀ ਨੂੰ ਤੇਰੇ ਨਾਲ ਤੋਰਾਂਗੇ। ਅਗਲੇ ਦਿਨ ਬਰਖਾ ਆਪਣੀ ਮਾਂ ਨਾਲ ਪਿਓਕੇ ਚਲੀ ਗਈ। ਸੱਸ ਜਵਾਈ ਦੋਵੇਂ ਆਪਣੀ ਆਪਣੀ ਥਾਂ ਖੁਸ਼ ਸਨ, ਜਿਵੇਂ ਕੋਈ ਬਹੁਤ ਵੱਡਾ ਰਣ ਜਿੱਤ ਲਿਆ ਹੋਵੇ।
ਵਰਖਾ ਆਪਣੀ ਮਾਂ ਨਾਲ ਜਦੋਂ ਪਿਓਕੇ ਘਰ ਪੁੱਜੀ ਤਾਂ ਭਰਜਾਈ ਨੇ ਚਾਈਂ-ਚਾਈਂ ਤੇਲ ਚੋ ਕੇ ਨਣਦ ਨੂੰ ਸ਼ਗਨਾਂ ਨਾਲ ਘਰ ਦੇ ਅੰਦਰ ਵਾੜਿਆ। ਚਾਹ ਪਾਣੀ ਪਿਲਾਉਣ ਤੋਂ ਬਾਅਦ ਭਰਜਾਈ ਨੇ ਬੱਚੇ ਨੂੰ ਆਪਣੀ ਗੋਦੀ ਵਿੱਚ ਲੈ ਕੇ ਲਾਡ ਲਡਾਇਆ ਅਤੇ ਪੁੱਛਿਆ, ਵਰਖਾ, ਨਾਂ ਕੀ ਰੱਖਿਆ ਮੇਰੇ ਸੋਹਣੇ ਜਿਹੇ ਪੁੱਤ ਦਾ? ਭਾਬੀ, ਰੱਖਣਾ ਏ, ਅਜੇ ਕੁਝ ਨਹੀਂ ਰੱਖਿਆ। ਮੈਂ ਤਾਂ ਇਹਦੀ ਤਬੀਅਤ ਨੇ ਹੀ ਮਾਰੀ ਪਈ ਸੀ, ਨਾਂ ਬਾਰੇ ਤਾਂ ਸੋਚਿਆ ਹੀ ਨਹੀਂ। ਮੈਂ ਸੋਚਿਆ ਸੀ ਕਿ ਪੂਰਾ ਕਰਵਾਵਾਂਗੇ, ਫਿਰ ਜੋ ਵੀ ਪੰਡਤ ਜੀ ਸੁਝਾਅ ਦੇਣਗੇ ਉਹ ਰੱਖ ਲਵਾਂਗੇ। ਚੱਲ ਫਿਰ ਮੈਂ ਰੱਖ ਦੇਵਾਂ? ਤੁਸੀਂ ਰੱਖ ਲਵੋ, ਜੋ ਤੁਹਾਨੂੰ ਚੰਗਾ ਲੱਗਦਾ ਏ। ਠੀਕ ਹੈ, ਫਿਰ ਅੱਜ ਤੋਂ ਆਪਾਂ ਇਹਨੂੰ ਹੈਰੀ ਕਹਾਂਗੇ। ਜੋ ਮਰਜ਼ੀ ਕਹੋ ਭਾਬੀ, ਬਸ ਰੱਬ ਅੱਗੇ ਦੁਆ ਕਰੋ ਕਿ ਮੁੰਡਾ ਠੀਕ ਹੋ ਜਾਵੇ। ਹੋ ਜਾਣਾ, ਤੂੰ ਚਿੰਤਾ ਨਾ ਕਰ। ਸ਼ਾਮ ਨੂੰ ਬਰਖਾ ਦੇ ਪਿਤਾ ਜੀ ਆਫਿਸ ਤੋਂ ਆਏ ਤਾਂ ਆਪਣੀ ਲਾਡਲੀ ਧੀ ਅਤੇ ਦੋਹਤੇ ਨਾਲ ਮਿਲ ਕੇ ਬਹੁਤ ਖੁਸ਼ ਹੋਏ। ਬਰਖਾ ਨੂੰ ਕਲਾਵੇ ਵਿੱਚ ਲੈ ਕੇ ਪਿਤਾ ਜੀ ਬੋਲੇ, ਕੀ ਹਾਲ ਕਰ ਰੱਖਿਆ ਪਾਪੀਆਂ ਨੇ ਮੇਰੀ ਫੁੱਲਾਂ ਵਰਗੀ ਧੀ ਦਾ। ਜ਼ਾਲਮਾਂ ਦੇ ਆਪਣੇ ਘਰ ਵੀ ਧੀਆਂ ਨੇ, ਜੇ ਉਹਨਾਂ ਨਾਲ ਕੋਈ ਭੈੜਾ ਵਤੀਰਾ ਕਰੇ ਫਿਰ ਪਤਾ ਚੱਲੇ ਧੀ ਦਾ ਦਰਦ ਕੀ ਹੁੰਦਾ ਏ। ਲੋਕ ਤਾਂ ਮਰ ਕੇ ਨਰਕ ਭੋਗਦੇ ਹੋਣੇ ਆ, ਮੇਰੀ ਧੀ ਤਾਂ ਜਿਉਂਦੇ ਜੀ ਨਰਕ ਭੋਗ ਰਹੀ ਏ। ਪਤਾ ਨਹੀਂ ਕਿਹੜੇ ਮਾੜੇ ਵੇਲੇ ਘਰੋਂ ਤੋਰ ਦਿੱਤੀ ਸੀ। ਕਹਿੰਦੇ-ਕਹਿੰਦੇ ਉਹਨਾਂ ਦਾ ਗਲਾ ਭਰ ਆਇਆ ਸੀ। ਕੋਈ ਨਾ ਜੀ, ਹੁਣ ਲੈ ਆਂਦਾ ਨਾ ਕੁੜੀ ਨੂੰ, ਹੁਣ ਆਪਾਂ ਇਹਨੂੰ ਕਿਸੇ ਗੱਲ ਨਾਲ ਹੀ ਤੋਰਾਂਗੇ। ਮੁੰਡੇ ਨੇ ਆ ਜਾਣਾ 2-4 ਦਿਨਾਂ ਤੱਕ। ਉਹ ਕਹਿੰਦਾ ਸੀ ਕਿ ਉਹ ਆ ਕੇ ਆਪ ਪ੍ਰਾਹੁਣੇ ਨਾਲ ਗੱਲ ਕਰੇਗਾ। ਪਿਓਕੇ ਘਰ ਆ ਕੇ ਵਰਖਾ ਬਹੁਤ ਖੁਸ਼ ਸੀ। ਉਸਦੇ ਮੁਰਝਾਏ ਹੋਏ ਚਿਹਰੇ 'ਤੇ ਇੱਕ ਅਲੱਗ ਜਿਹੀ ਰੌਣਕ ਆ ਗਈ ਸੀ। ਸ਼ਾਮ ਨੂੰ ਵਿਕਾਸ ਦਾ ਫੋਨ ਆਇਆ ਤਾਂ ਮਾਂ ਨੇ ਵਿਕਾਸ ਨੂੰ ਵਰਖਾ ਦੇ ਆਉਣ ਦੀ ਖ਼ਬਰ ਦਿੱਤੀ ਅਤੇ ਕਿਹਾ, ਕਾਕਾ, ਹੁਣ ਕੋਈ ਫੈਸਲਾ ਕੀਤੇ ਬਿਨਾਂ ਕੁੜੀ ਨਹੀਂ ਤੋਰਨੀ। ਜੇ ਹੁਣ ਵੇਲਾ ਹੱਥੋਂ ਨਿਕਲ ਗਿਆ, ਮੁੜ ਹੱਥ ਨਹੀਂ ਆਉਣਾ। ਵਿਕਾਸ ਨੇ ਮਾਂ ਦੀ ਹਾਂ ਵਿੱਚ ਹਾਂ ਮਿਲਾਈ ਅਤੇ ਕਿਹਾ, ਤੁਸੀਂ ਨਿਸ਼ਚਿੰਤ ਰਹੋ। ਉਸਨੇ ਬਰਖਾ ਨਾਲ ਵੀ ਗੱਲ ਕੀਤੀ ਅਤੇ ਕਿਹਾ ਕਿ ਉਹ ਚਿੰਤਾ ਨਾ ਕਰੇ, ਉਹ ਆਪ ਸਤੀਸ਼ ਦੇ ਨਾਲ ਗੱਲ ਕਰੇਗਾ। ਹੁਣ ਉਸ ਨੂੰ ਇੱਕ ਪਾਸਾ ਕਰਨਾ ਪਵੇਗਾ। ਭਰਾ ਦੀਆਂ ਗੱਲਾਂ ਸੁਣ ਕੇ ਵਰਖਾ ਨੂੰ ਤਸੱਲੀ ਜਿਹੀ ਹੋਈ ਕਿ ਸ਼ਾਇਦ ਸਤੀਸ਼ ਵਿਕਾਸ ਦੀ ਦੋਸਤੀ ਖਾਤਰ ਹੀ ਕੁਝ ਅਕਲ ਨੂੰ ਹੱਥ ਮਾਰੇ ਤਾਂ ਘਰ ਉੱਜੜਨ ਤੋਂ ਬਚ ਜਾਵੇ। ਥੋੜ੍ਹੇ ਦਿਨਾਂ ਬਾਅਦ ਵਿਕਾਸ ਦੁਬਈ ਤੋਂ 2 ਮਹੀਨੇ ਦੀ ਛੁੱਟੀ ਆ ਗਿਆ ਸੀ। ਬੱਚਿਆਂ ਦੀਆਂ ਕਿਲਕਾਰੀਆਂ ਨਾਲ ਅਤੇ ਸਾਰਾ ਪਰਿਵਾਰ ਇਕੱਠਾ ਹੋਣ ਨਾਲ ਘਰ ਦੀ ਰੌਣਕ ਨੂੰ ਚਾਰ ਚੰਨ ਲੱਗ ਗਏ ਸਨ। ਵਿਕਾਸ ਨੇ ਘਰ ਪਰਤ ਕੇ ਸਭ ਤੋਂ ਪਹਿਲਾਂ ਹੈਰੀ ਨੂੰ ਆਪਣੇ ਸ਼ਹਿਰ ਦੇ ਨਾਮੀ ਡਾਕਟਰ, ਜਿਸ ਨੂੰ ਚੰਗੀ ਤਰ੍ਹਾਂ ਜਾਣਦਾ ਸੀ, ਉਸ ਨੂੰ ਉਸ ਦੀਆਂ ਰਿਪੋਰਟਾਂ ਦਿਖਾਈਆਂ। ਡਾਕਟਰ ਨੇ ਰਿਪੋਰਟਾਂ ਦੇਖ ਕੇ ਕਿਹਾ, ਵਿਕਾਸ, ਮੈਂ ਤੁਹਾਨੂੰ ਹਨੇਰੇ ਵਿੱਚ ਨਹੀਂ ਰੱਖਣਾ ਚਾਹੁੰਦਾ। ਬੱਚਾ ਇੱਕ ਤਾਂ ਸਮੇਂ ਤੋਂ ਪਹਿਲਾਂ ਪੈਦਾ ਹੋਇਆ, ਇਸ ਲਈ ਕਮਜ਼ੋਰ ਹੈ ਅਤੇ ਦੂਜਾ ਇਹ ਬੱਚਾ ਨਾਰਮਲ ਬੱਚਿਆਂ ਨਾਲੋਂ ਦਿਮਾਗ ਪੱਖੋਂ ਥੋੜ੍ਹਾ ਜਿਹਾ, ਮੇਰਾ ਮਤਲਬ 10-15% ਘੱਟ ਐਕਟਿਵ ਹੋਵੇਗਾ।
ਇਸ ਨੂੰ ਚੰਗੀ ਖੁਰਾਕ ਅਤੇ ਦੇਖਭਾਲ ਦੀ ਬਹੁਤ ਜ਼ਰੂਰਤ ਹੈ। ਐਸਾ ਨਹੀਂ ਕਿ ਬੱਚਾ ਮੰਦਬੁੱਧੀ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ, ਹੋ ਸਕਦਾ ਹੈ ਕਿ ਇਸ ਨੂੰ ਕਿਸੇ ਵੀ ਕੰਮ ਨੂੰ ਸਿੱਖਣ ਲਈ ਨਾਰਮਲ ਬੱਚਿਆਂ ਨਾਲੋਂ ਥੋੜ੍ਹਾ ਵੱਧ ਸਮਾਂ ਲੱਗੇਗਾ। ਵਿਕਾਸ ਨੂੰ ਡਾਕਟਰ ਦੀ ਗੱਲ ਸੁਣ ਕੇ ਦੁੱਖ ਤਾਂ ਹੋਇਆ, ਪਰ ਇੱਕ ਰਾਹਤ ਦੀ ਗੱਲ ਇਹ ਸੀ ਕਿ ਹੈਰੀ ਮੰਦਬੁੱਧੀ ਨਹੀਂ ਸੀ। ਵਿਕਾਸ ਨੇ ਘਰ ਵਾਪਸ ਆ ਕੇ ਸਾਰੀ ਗੱਲ ਬਰਖਾ ਅਤੇ ਬਾਕੀ ਲੋਕਾਂ ਨੂੰ ਵੀ ਦੱਸੀ ਤਾਂ ਸਭ ਨੇ ਸੁੱਖ ਦਾ ਸਾਹ ਲਿਆ ਕਿ ਚਲੋ, ਜਿਸ ਗੱਲ ਦਾ ਡਰ ਸੀ ਘੱਟੋ-ਘੱਟ ਉਸ ਤੋਂ ਤਾਂ ਬਚਾਅ ਹੋ ਗਿਆ ਸੀ। ਵਿਕਾਸ ਨੂੰ ਸਤੀਸ਼ 'ਤੇ ਬਹੁਤ ਗੁੱਸਾ ਆ ਰਿਹਾ ਸੀ, ਕਿਉਂਕਿ ਉਹ ਸਿੱਧੇ ਤੌਰ 'ਤੇ ਬਰਖਾ ਦੀ ਇਸ ਹਾਲਤ ਦੇ ਲਈ ਜ਼ਿੰਮੇਵਾਰ ਸੀ। ਜੇ ਉਹ ਬਰਖਾ ਦਾ ਥੋੜ੍ਹਾ ਜਿਹਾ ਵੀ ਖਿਆਲ ਰੱਖਦਾ ਤਾਂ ਇਹ ਦਿਨ ਨਾ ਦੇਖਣੇ ਪੈਂਦੇ। ਖੈਰ, ਬੀਤਿਆ ਸਮਾਂ ਕਦੇ ਹੱਥ ਨਹੀਂ ਆਉਂਦਾ, ਪਰ ਆਉਣ ਵਾਲਾ ਸਮਾਂ ਤਾਂ ਸਾਂਭਿਆ ਜਾ ਸਕਦਾ ਹੈ ਨਾ। ਇਹ ਸੋਚ ਕੇ ਵਿਕਾਸ ਨੇ ਸਤੀਸ਼ ਨੂੰ ਫੋਨ ਕਰਕੇ ਆਪਣੇ ਘਰ ਬੁਲਾਉਣ ਬਾਰੇ ਸੋਚਿਆ। ਵਿਕਾਸ ਨੇ ਸਤੀਸ਼ ਨੂੰ ਫੋਨ ਕੀਤਾ। ਹੈਲੋ ਹਾਈ ਕਰਨ ਤੋਂ ਬਾਅਦ ਵਿਕਾਸ ਨੇ ਕਿਹਾ, ਸਤੀਸ਼, ਤੂੰ ਮੇਰਾ ਭਣੋਈਆ ਬਣਨ ਤੋਂ ਪਹਿਲਾਂ ਮੇਰਾ ਦੋਸਤ ਹੈ, ਸੋ ਮੈਂ ਤੇਰੇ ਨਾਲ ਸਿੱਧਾ ਮੁੱਦੇ ਦੀ ਗੱਲ ਕਰਾਂਗਾ। ਗੱਲ ਇਹ ਹੈ ਕਿ ਤੂੰ ਪਹਿਲਾਂ ਇਵੇਂ ਦਾ ਨਹੀਂ ਸੀ। ਮੈਂ ਤੈਨੂੰ ਹੀਰਾ ਬੰਦਾ ਸਮਝਦਾ ਸੀ, ਇਸ ਲਈ ਮੈਂ ਤੈਨੂੰ ਆਪਣੀ ਭੈਣ ਲਈ ਚੁਣਿਆ ਸੀ, ਪਰ ਸ਼ਾਇਦ ਮੈਂ ਗਲਤ ਸੀ। ਪਰ ਹੁਣ ਗੱਲ ਇਹ ਹੈ ਕਿ ਮੈਂ ਬਰਖਾ ਨੂੰ ਤੇਰੇ ਨਾਲ ਭੇਜਣ ਦੇ ਹੱਕ ਵਿੱਚ ਨਹੀਂ ਹਾਂ। ਰੋਲ ਕੇ ਰੱਖ ਦਿੱਤੀ ਤੁਸੀਂ ਰਲ ਮਿਲ ਕੇ। ਮੈਂ ਤਾਂ ਕਹਾਂਗਾ ਇਸ ਸਭ ਕੁਝ ਲਈ ਸਿਰਫ ਤੂੰ ਹੀ ਜ਼ਿੰਮੇਵਾਰ ਹੈ। ਜੇ ਤੂੰ ਚੰਗਾ ਹੁੰਦਾ ਤਾਂ ਕਿਸੇ ਮਾਈ ਦੇ ਲਾਲ ਵਿੱਚ ਹਿੰਮਤ ਨਹੀਂ ਸੀ ਕਿ ਬਰਖਾ ਨੂੰ ਕੋਈ ਓਏ ਵੀ ਕਹਿ ਜਾਂਦਾ। ਵਿਕਾਸ ਇੱਕੋ ਸਾਹ ਬੋਲੀ ਜਾ ਰਿਹਾ ਸੀ। ਵਿਕਾਸ ਯਾਰ, ਤੂੰ ਮੇਰੀ ਗੱਲ ਤਾਂ ਸੁਣ। ਕੀ ਸੁਣਾਂ ਯਾਰ ਮੈਂ? ਕਹਿਣ ਸੁਣਨ ਨੂੰ ਹੁਣ ਬਚਿਆ ਹੀ ਕੀ ਏ? ਤੈਨੂੰ ਸ਼ਰਾਬ ਤੋਂ ਬਿਨਾਂ ਕੁਝ ਸੁੱਝਦਾ ਹੀ ਨਹੀਂ। ਮੈਂ ਅੱਜ ਦੋ ਟੁੱਕ ਗੱਲ ਕਰਨੀ ਏ ਤੇਰੇ ਨਾਲ, ਜਾਂ ਤਾਂ ਤੂੰ ਸ਼ਰਾਬ ਛੱਡ ਦੇ ਤੇ ਜਾਂ ਫਿਰ ਬਰਖਾ ਅਤੇ ਕਾਕੇ ਨੂੰ ਭੁੱਲ ਜਾ। ਛੋਟੀਆਂ-ਮੋਟੀਆਂ ਗੱਲਾਂ ਹਰ ਘਰ ਵਿੱਚ ਹੁੰਦੀਆਂ ਰਹਿੰਦੀਆਂ ਨੇ, ਪਰ ਤੂੰ ਤਾਂ ਹੱਦ ਹੀ ਕਰ ਦਿੱਤੀ। ਤੇਰਾ ਪਰਿਵਾਰ ਹਸਪਤਾਲ ਵਿੱਚ ਪਿਆ ਹੋਇਆ ਤਾਂ ਵੀ ਤੈਨੂੰ ਉਹਨਾਂ ਦੀ ਚਿੰਤਾ ਕਰਨ ਦੀ ਥਾਂ ਸਿਰਫ ਸ਼ਰਾਬ ਹੀ ਜ਼ਰੂਰੀ ਲੱਗੀ। ਸਤੀਸ਼ ਨੂੰ ਕੋਈ ਗੱਲ ਨਹੀਂ ਸੀ ਸੁੱਝ ਰਹੀ। ਉਸਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਵਿਕਾਸ ਉਸਨੂੰ ਇੰਨਾ ਜਲੀਲ ਕਰੇਗਾ ਅਤੇ ਇਕੱਲਾ ਹੀ ਇੰਨਾ ਵੱਡਾ ਫੈਸਲਾ ਸੁਣਾ ਦੇਵੇਗਾ। ਸਤੀਸ਼, ਜੋ ਕੁਝ ਮੈਂ ਕਿਹਾ ਇਹ ਸੋਚ ਸਮਝ ਕੇ ਹੀ ਤੈਨੂੰ ਕਿਹਾ ਹੈ ਅਤੇ ਤੂੰ ਵੀ ਇਸ ਬਾਰੇ ਸੋਚ ਲੈ ਅਤੇ ਮੈਨੂੰ ਦੱਸ ਦੇਵੀਂ ਤੇਰਾ ਕੀ ਵਿਚਾਰ ਹੈ। ਇੰਨਾ ਕਹਿ ਕੇ ਵਿਕਾਸ ਨੇ ਫੋਨ ਕੱਟ ਦਿੱਤਾ।
ਵਿਕਾਸ ਦੇ ਫੋਨ ਕੱਟਣ ਤੋਂ ਬਾਅਦ ਸਤੀਸ਼ ਨੂੰ ਪੈਰਾਂ ਹੱਥਾਂ ਦੀ ਪੈ ਗਈ। ਸੋਚਾਂ ਨੇ ਉਸਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ ਸੀ। ਵਿਕਾਸ ਦੀਆਂ ਬੋਲੀਆਂ ਹੋਈਆਂ ਗੱਲਾਂ ਰਹਿ ਰਹਿ ਕੇ ਉਸਦੇ ਕੰਨਾਂ ਵਿੱਚ ਗੂੰਜ ਰਹੀਆਂ ਸਨ। ਉਸਦੀ ਸਾਰੀ ਰਾਤ ਅੱਖਾਂ ਵਿੱਚ ਹੀ ਨਿਕਲ ਗਈ ਸੀ। ਸਵੇਰ ਸਾਰ ਹੀ ਸਤੀਸ਼ ਨੇ ਸਹੁਰੇ ਘਰ ਨੂੰ ਚਾਲੇ ਪਾ ਲਏ ਸੀ। ਕਿਸੇ ਨੂੰ ਵੀ ਉਮੀਦ ਨਹੀਂ ਸੀ ਕਿ ਵਿਕਾਸ ਦੇ ਸੁਣਾਏ ਸੋਹਲਿਆਂ ਦਾ ਸਤੀਸ਼ 'ਤੇ ਇੰਨਾ ਅਸਰ ਹੋਵੇਗਾ ਕਿ ਸਤੀਸ਼ ਪੌਂ ਫੁੱਟਦੀ ਨੂੰ ਹੀ ਦਰਵਾਜ਼ੇ 'ਤੇ ਦਸਤਕ ਦੇ ਦੇਵੇਗਾ। ਵਿਕਾਸ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਤੀਸ਼ ਨੂੰ ਸਾਹਮਣੇ ਵੇਖ ਕੇ ਇਹ ਸਮਝਣ ਵਿੱਚ ਦੇਰ ਨਾ ਲੱਗੀ ਕਿ ਸਤੀਸ਼ 'ਤੇ ਕੀ ਬੀਤ ਰਹੀ ਸੀ। ਸਤੀਸ਼ ਨੀਵੀਂ ਪਾਈ ਦਰਵਾਜ਼ੇ 'ਤੇ ਖੜ੍ਹਾ ਸੀ। ਵਿਕਾਸ ਨੇ ਉਸ ਨੂੰ ਅੰਦਰ ਆਉਣ ਲਈ ਕਿਹਾ। ਉਹ ਸਿਰ ਝੁਕਾ ਕੇ ਵਿਕਾਸ ਦੇ ਪਿੱਛੇ-ਪਿੱਛੇ ਅੰਦਰ ਆ ਗਿਆ। ਸਾਰੇ ਘਰ ਵਿੱਚ ਚੁੱਪ ਛਾ ਗਈ ਸੀ, ਜਿਵੇਂ ਕੋਈ ਬਹੁਤ ਵੱਡੀ ਅਣਹੋਣੀ ਹੋ ਗਈ ਹੋਵੇ। ਵਿਕਾਸ ਨੇ ਸਤੀਸ਼ ਨੂੰ ਬੈਠਣ ਲਈ ਇਸ਼ਾਰਾ ਕੀਤਾ ਤਾਂ ਸਤੀਸ਼ ਬਿਨਾਂ ਅੱਖਾਂ ਮਿਲਾਏ thanks ਬੋਲ ਸੋਫੇ 'ਤੇ ਬੈਠ ਗਿਆ। ਵਿਕਾਸ ਦੀ ਘਰਵਾਲੀ ਨੇ ਪਾਣੀ ਲਿਆ ਕੇ ਸਤੀਸ਼ ਨੂੰ ਦਿੱਤਾ, ਪਰ ਸਤੀਸ਼ ਨੇ ਹੱਥ ਜੋੜ ਕੇ ਪਾਣੀ ਪੀਣ ਤੋਂ ਮਨ੍ਹਾ ਕਰ ਦਿੱਤਾ। ਘਰ ਵਿੱਚ ਚੁੱਪ ਇਵੇਂ ਪਸਰੀ ਹੋਈ ਸੀ, ਜੇ ਸੂਈ ਡਿੱਗੀ ਤਾਂ ਉਸ ਦੀ ਆਵਾਜ਼ ਵੀ ਸੁਣ ਜਾਂਦੀ। ਅਖੀਰ ਵਿਕਾਸ ਨੇ ਚੁੱਪੀ ਤੋੜੀ। ਸਤੀਸ਼, ਤੂੰ ਦੱਸ ਕੀ ਮਨ ਬਣਾਇਆ? ਕੀ ਚਾਹੁੰਦਾ ਏਂ ਤੂੰ? ਪਰਿਵਾਰ ਚਾਹੀਦਾ ਜਾਂ ਨਹੀਂ ਤੈਨੂੰ? ਮੇਰਾ ਖ਼ਿਆਲ ਏ ਕਿ ਚੰਗੀ ਤਰ੍ਹਾਂ ਸੋਚ ਸਮਝ ਕੇ ਹੀ ਆਇਆ ਹੋਵੇਂਗਾ। ਜਾਂ ਤਾਂ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਨਾਲ ਚੁੱਕ ਲੈ, ਨਹੀਂ ਤੇ ਦੋਵਾਂ ਦੇ ਰਸਤੇ ਅਲੱਗ-ਅਲੱਗ ਹੋ ਜਾਣੇ ਚਾਹੀਦੇ ਨੇ। ਬਰਖਾ ਦੀ ਮਾਂ ਅਤੇ ਪਿਤਾ ਜੀ ਵੀ ਉਹਨਾਂ ਦੇ ਨਜ਼ਦੀਕ ਆ ਕੇ ਬੈਠ ਗਏ। ਸਤੀਸ਼ ਕੁਝ ਵੀ ਬੋਲਣ ਦੀ ਹਾਲਤ ਵਿੱਚ ਨਹੀਂ ਸੀ, ਲਿਹਾਜ਼ਾ ਉਹ ਨੀਵੀਂ ਪਾਈ ਬੈਠਾ ਰਿਹਾ। ਸਤੀਸ਼, ਜਦੋਂ ਕੋਈ ਔਰਤ ਬੱਚੇ ਨੂੰ ਜਨਮ ਦਿੰਦੀ ਹੈ ਤਾਂ ਔਰਤ ਦਾ ਵੀ ਨਵਾਂ ਜਨਮ ਹੁੰਦਾ ਏ। ਉਸਦੇ ਅੰਦਰ ਜੀਵ ਪਲਦਾ ਹੈ ਤਾਂ ਉਸਨੂੰ ਦੇਖ ਰੇਖ ਦੀ ਬਹੁਤ ਜ਼ਰੂਰਤ ਹੁੰਦੀ ਹੈ। ਨਾਰਮਲ ਨਾਲੋਂ ਜ਼ਿਆਦਾ ਖੁਰਾਕ ਤੇ ਪਿਆਰ ਦੀ ਜ਼ਰੂਰਤ ਹੁੰਦੀ ਹੈ। ਤੂੰ ਦੱਸ, ਇਹਨਾਂ ਵਿੱਚੋਂ ਕੋਈ ਵੀ ਇੱਕ ਪੂਰੀ ਕੀਤੀ? ਪਿਆਰ ਜਾਂ ਖੁਰਾਕ ਤਾਂ ਇੱਕ ਪਾਸੇ, ਤੂੰ ਤਾਂ ਉਲਟਾ ਮੇਰੀ ਭੈਣ ਦਾ ਖੂਨ ਰੱਜ ਕੇ ਪੀਤਾ। ਤੇਰਾ ਬੱਚਾ ਬਿਮਾਰ ਪਿਆ ਸੀ ਤੇ ਤੈਨੂੰ ਸ਼ਰਾਬ ਦਾ ਡੌਬ ਲਿਆ ਹੋਇਆ ਸੀ। ਮੈਂ ਮੰਨਦਾ ਹਾਂ ਕਿ ਮਾਂ-ਪਿਓ ਵੀ ਜ਼ਰੂਰੀ ਨੇ, ਪਰ ਪਰਿਵਾਰ ਵੀ ਉਨਾ ਹੀ ਜ਼ਰੂਰੀ ਹੈ। ਹਰ ਰਿਸ਼ਤੇ ਦੀ ਆਪਣੀ ਅਹਿਮੀਅਤ ਹੁੰਦੀ ਹੈ ਤੇ ਹਰ ਰਿਸ਼ਤੇ ਵਿੱਚ ਬੈਲੈਂਸ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਹੈ। ਤੂੰ ਸਮਝ ਰਿਹਾ ਹੈ ਨਾ ਮੈਂ ਕੀ ਕਹਿ ਰਿਹਾ? ਹੁਣ ਤੱਕ ਸਤੀਸ਼ ਇਵੇਂ ਬੈਠਾ ਸੀ ਜਿਵੇਂ ਮੂੰਹ ਵਿੱਚ ਘੁੰਗਣੀਆਂ ਪਾਈਆਂ ਹੋਈਆਂ ਹੋਣ ਅਤੇ ਵਿਕਾਸ ਨੂੰ ਜਵਾਬ ਦੇਣ ਲਈ ਉਸਦਾ ਮੂੰਹ ਮਸਾਂ ਹੀ ਖੁੱਲ੍ਹਿਆ ਸੀ। ਹਾਂ ਵਿਕਾਸ, ਮੈਂ ਸੁਣ ਰਿਹਾ। ਵਿਕਾਸ ਨੇ ਸਤੀਸ਼ ਨੂੰ ਸਮਝਾਉਣ ਲਈ ਆਪਣੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾ ਦਿੱਤਾ ਸੀ। ਸ਼ਾਇਦ ਸਤੀਸ਼ 'ਤੇ ਕੁਝ ਅਸਰ ਵੀ ਹੋਇਆ ਸੀ। ਬਰਖਾ ਅਤੇ ਬੇਟਾ ਹੈਰੀ ਅੰਦਰ ਬੈਠੇ ਸਨ। ਹੈਰੀ ਦੇ ਰੋਣ ਦੀ ਆਵਾਜ਼ ਨੇ ਸਤੀਸ਼ ਦੇ ਅੰਦਰੋਂ ਜਿਵੇਂ ਕੋਈ ਤਾਰ ਛੇੜ ਦਿੱਤੀ ਸੀ। ਉਹ ਬੇਚੈਨੀ ਜਿਹੀ ਨਾਲ ਇੱਧਰ-ਉੱਧਰ ਵੇਖਣ ਲੱਗਾ ਤਾਂ ਬਰਖਾ ਦੀ ਮਾਂ ਨੇ ਬਰਖਾ ਨੂੰ ਬਾਹਰ ਆਉਣ ਲਈ ਕਿਹਾ। ਬਰਖਾ ਬੇਟੀ ਨੂੰ ਲੈ ਕੇ ਬਾਹਰ ਆ ਗਈ। ਮਾਂ ਨੇ ਹੈਰੀ ਨੂੰ ਬਰਖਾ ਦੀ ਗੋਦ ਵਿੱਚੋਂ ਲੈ ਕੇ ਸਤੀਸ਼ ਨੂੰ ਫੜਾਉਂਦੇ ਹੋਏ ਕਿਹਾ, ਲੈ ਦੇਖ, ਇਹ ਉਹੀ ਮਾਂ ਪੁੱਤ ਨੇ ਜੋ ਉਸ ਦਿਨ ਮੈਂ ਲੈ ਕੇ ਆਈ ਸੀ। ਕਾਕਾ, ਅਸੀਂ ਤੇਰੇ ਦੋਖੀ ਨਹੀਂ, ਪਰ ਤੂੰ ਆਪਣੇ ਫਰਜ਼ ਨਿਭਾਉਂਦਾ ਤਾਂ ਸਭ ਕੁਝ ਸਹੀ ਰਹਿੰਦਾ। ਬੇਟੇ ਨੂੰ ਗੋਦ ਵਿੱਚ ਲੈ ਕੇ ਸਤੀਸ਼ ਨੂੰ ਇੱਕ ਸਕੂਨ ਜਿਹਾ ਮਹਿਸੂਸ ਹੋਇਆ ਤੇ ਉਸਨੇ ਅੱਖਾਂ ਚੁੱਕ ਕੇ ਵਰਖਾ ਵੱਲ ਵੇਖਿਆ, ਜੋ ਅੱਖਾਂ ਵਿੱਚ ਹੰਝੂਆਂ ਦੇ ਨਾਲ-ਨਾਲ ਸਤੀਸ਼ ਨੂੰ ਕਈ ਸਵਾਲ ਕਰ ਰਹੀ ਸੀ। ਸਤੀਸ਼ ਨੇ ਵੀ ਸ਼ਾਇਦ ਬਹੁਤ ਕੁਝ ਉਸ ਦੀਆਂ ਹੰਝੂਆਂ ਭਰੀਆਂ ਅੱਖਾਂ ਵਿੱਚੋਂ ਪੜ੍ਹ ਲਿਆ ਸੀ, ਪਰ ਉਸ ਕੋਲ ਵਰਖਾ ਦੇ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ, ਸਿਵਾਏ ਸੌਰੀ ਬੋਲਣ ਦੇ। ਵਿਕਾਸ ਨੇ ਆਪਣੀ ਪਤਨੀ ਨੂੰ ਖਾਣਾ ਪਰੋਸਣ ਲਈ ਕਿਹਾ ਤਾਂ ਉਸਨੇ ਝਟਪਟ ਖਾਣਾ ਪਰੋਸ ਦਿੱਤਾ। ਜਦੋਂ ਸਭ ਨੇ ਖਾਣਾ ਖਾ ਲਿਆ ਤਾਂ ਵਿਕਾਸ ਨੇ ਸਤੀਸ਼ ਨੂੰ ਪੁੱਛਿਆ ਕਿ ਉਸਨੇ ਕੀ ਸੋਚਿਆ, ਤਾਂ ਸਤੀਸ਼ ਨੇ ਕਿਹਾ ਕਿ ਯਾਰ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਵਰਖਾ ਨੂੰ ਕੋਈ ਤਕਲੀਫ ਨਾ ਹੋਵੇ। ਠੀਕ ਹੈ, ਪਰ ਵਰਖਾ ਅਤੇ ਘੱਟ ਤੋਂ ਘੱਟ 2 ਮਹੀਨੇ ਇੱਥੇ ਰਹੇਗੀ, ਜਦ ਤੱਕ ਹੈਰੀ ਵਰਖਾ ਪੂਰੀ ਤਰ੍ਹਾਂ ਠੀਕ ਹੋ ਜਾਣਗੇ। ਸਤੀਸ਼ ਬਿਨਾਂ ਸ਼ਰਤ ਸਭ ਕੁਝ ਮੰਨ ਗਿਆ ਸੀ। ਕੋਈ ਵੀ ਔਰਤ ਆਪਣਾ ਘਰ ਟੁੱਟਦਾ ਨਹੀਂ ਦੇਖ ਸਕਦੀ, ਉਹ ਆਪਣੀ ਘਰ ਸਤੀ ਨੂੰ ਬਚਾਉਣ ਦੀ ਹਰ ਮੁਮਕਿਨ ਕੋਸ਼ਿਸ਼ ਕਰਦੀ ਹੈ। ਵਰਖਾ ਨੂੰ ਵੀ ਅੰਦਰੋਂ ਇੱਕ ਤਸੱਲੀ ਜਿਹੀ ਮਿਲੀ ਸੀ ਕਿ ਉਸ ਦਾ ਘਰ ਟੁੱਟਣੋਂ ਬਚ ਗਿਆ। ਸਤੀਸ਼ ਵਰਖਾ ਨੂੰ 2 ਮਹੀਨਿਆਂ ਬਾਅਦ ਵਾਪਸ ਆਪਣੇ ਘਰ ਲੈ ਆਇਆ। ਹੁਣ ਉਸ ਵਿੱਚ ਕਾਫੀ ਬਦਲਾਅ ਆ ਗਿਆ ਸੀ। ਉਹ ਸਮੇਂ ਸਿਰ ਘਰ ਆ ਜਾਂਦਾ, ਹੈਰੀ ਅਤੇ ਵਰਖਾ ਨੂੰ ਵੀ ਪੂਰਾ ਸਮਾਂ ਦਿੰਦਾ। ਵਰਖਾ ਨੂੰ ਲੱਗ ਰਿਹਾ ਸੀ ਕਿ ਸਭ ਠੀਕ ਹੋ ਗਿਆ ਸੀ। ਹੈਰੀ 2.5 ਸਾਲ ਦਾ ਹੋ ਚੁੱਕਾ ਸੀ ਅਤੇ ਸਿਹਤ ਪੱਖੋਂ ਤੰਦਰੁਸਤ ਦਿਖਦਾ ਸੀ। ਵਰਖਾ ਦੁਬਾਰਾ ਗਰਭਵਤੀ ਹੋ ਗਈ ਸੀ। ਇਸ ਵਾਰੀ ਸਤੀਸ਼ ਵਰਖਾ ਦਾ ਪੂਰਾ ਖਿਆਲ ਰੱਖਦਾ ਸੀ। ਵਰਖਾ ਨੇ 9 ਮਹੀਨੇ ਬਾਅਦ ਇੱਕ ਹੋਰ ਬੇਟੇ ਨੂੰ ਜਨਮ ਦਿੱਤਾ, ਜਿਸ ਦਾ ਨਾਮ ਚੈਰੀ ਰੱਖਿਆ ਗਿਆ। ਸਤੀਸ਼ ਬਹੁਤ ਖੁਸ਼ ਸੀ। ਚੈਰੀ 2 ਕੁ ਮਹੀਨੇ ਦਾ ਹੋ ਗਿਆ ਸੀ। ਸਤੀਸ਼ ਦੇ ਭੈਣ ਭਣੋਈਆ ਚੈਰੀ ਨੂੰ ਵੇਖਣ ਆਏ। ਸਤੀਸ਼ ਨੇ ਆਪਣੇ ਮਾਂ-ਪਿਓ ਨੂੰ ਵੀ ਰਾਤ ਦੇ ਖਾਣੇ 'ਤੇ ਬੁਲਾਇਆ। ਰਾਤ ਨੂੰ ਸਤੀਸ਼ ਨੇ ਭਣੋਈਆ ਅਤੇ ਪਿਤਾ ਨੂੰ ਸ਼ਰਾਬ ਦੀ ਪਾਰਟੀ ਕੀਤੀ। ਦੋਹਾਂ ਜਣਿਆਂ ਨੇ ਰੱਜ ਕੇ ਸ਼ਰਾਬ ਪੀਤੀ। ਖਾਣਾ ਖਾ ਕੇ ਸਾਰੇ ਸੌਣ ਲਈ ਚਲੇ ਗਏ। ਵਰਖਾ ਅਜੇ ਰਸੋਈ ਸੰਭਾਲ ਰਹੀ ਸੀ। ਉਸ ਦਾ ਨਣਦੋਈਆ ਰਸੋਈ ਵਿੱਚ ਆ ਕੇ ਉਸ ਨੂੰ ਗੰਦੀਆਂ ਨਜ਼ਰਾਂ ਨਾਲ ਘੂਰਦਾ ਹੋਇਆ ਬੋਲਿਆ, ਮੈਂ ਕੁਝ ਮਦਦ ਕਰ ਦੇਵਾਂ? ਪਹਿਲਾਂ ਤਾਂ ਵਰਖਾ ਘਬਰਾ ਗਈ, ਪਰ ਜਲਦੀ ਹੀ ਸੰਭਲਦੀ ਹੋਈ ਬੋਲੀ, ਜੀਜਾ ਜੀ, ਤੁਸੀਂ ਜਾ ਕੇ ਸੌਂ ਜਾਵੋ। ਨਹੀਂ, ਮੈਂ ਤੇਰੀ ਮਦਦ ਕਰ ਦਿੰਦਾ ਹਾਂ, ਕਹਿ ਕੇ ਉਸਨੇ ਵਰਖਾ ਦਾ ਹੱਥ ਫੜ ਲਿਆ। ਵਰਖਾ ਨੇ ਸ਼ੇਰਨੀ ਦੀ ਤਰ੍ਹਾਂ ਦਹਾੜ ਕੇ ਕਿਹਾ, ਮੈਂ ਕਿਹਾ ਨਾ, ਜਾ ਕੇ ਸੌਂ ਜਾਵੋ, ਅਤੇ ਨਾਲ ਦੀ ਨਾਲ ਇੱਕ ਥੱਪੜ ਵੀ ਰਸੀਦ ਕਰ ਦਿੱਤਾ ਅਤੇ ਰਸੋਈ ਤੋਂ ਬਾਹਰ ਆ ਗਈ। ਵਰਖਾ ਦੀ ਆਵਾਜ਼ ਸੁਣ ਕੇ ਦੋਵੇਂ ਨਣਦਾਂ ਵੀ ਉੱਥੇ ਆ ਗਈਆਂ। ਕੀ ਹੋਇਆ? ਵਰਖਾ ਅੱਗ ਬਬੂਲਾ ਹੋਈ ਪਈ ਸੀ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲ ਪਾਉਂਦੀ, ਨਣਦੋਈਆ ਬੋਲਿਆ, ਮੈਂ ਤਾਂ ਪਾਣੀ ਪੀਣ ਆਇਆ ਸੀ, ਇਹਨੂੰ ਪਤਾ ਨਹੀਂ ਕੀ ਭੂਤ ਚਿੰਬੜਿਆ ਹੋਇਆ, ਮੈਨੂੰ ਪਾਣੀ ਤਾਂ ਕੀ ਦੇਣਾ, ਐਵੇਂ ਹੀ ਲਾਲ ਪੀਲੀ ਹੋਈ ਜਾਂਦੀ ਆ। ਵਰਖਾ ਪਾਣੀ ਦਾ ਘੁੱਟ ਨਹੀਂ ਦੇ ਸਕਦੀ ਸੀ? ਤੁਹਾਡੇ ਘਰ ਦਾ ਜਵਾਈ ਏ, ਐਨਾ ਵੀ ਨਹੀਂ ਕਰ ਸਕਦੀ ਤੂੰ? ਵਰਖਾ ਨੇ ਕੜਕ ਕੇ ਕਿਹਾ।
ਪਾਣੀ ਲੈਣ ਲਈ ਮੇਰਾ ਹੱਥ ਫੜਨ ਦੀ ਕੀ ਲੋੜ ਸੀ? ਮੂੰਹ ਤੋਂ ਵੀ ਫੁੱਟ ਸਕਦਾ ਸੀ ਨਾ?" ਦੋਵਾਂ ਨੂੰ ਉੱਚੀ-ਉੱਚੀ ਬੋਲਦੇ ਸੁਣ ਕੇ ਸਤੀਸ਼ ਵੀ ਉੱਥੇ ਆ ਗਿਆ। ਵਰਖਾ ਨੇ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਸਤੀਸ਼ ਨੇ ਉਸਦੀ ਇੱਕ ਨਾ ਸੁਣੀ, ਸਗੋਂ ਉਲਟਾ ਉਸ ਨੂੰ ਆਪਣੇ ਭੈਣ-ਭਣੋਈਏ ਤੋਂ ਮਾਫ਼ੀ ਮੰਗਣ ਲਈ ਕਿਹਾ। ਵਰਖਾ ਨੇ ਕਿਹਾ, "ਮਾਫ਼ੀ ਮੰਗਦੀ ਮੇਰੀ ਜੁੱਤੀ। ਮੈਂ ਕੁਝ ਕੀਤਾ ਨਹੀਂ। ਜਿਹਨੇ ਗਲਤੀ ਕੀਤੀ ਉਸ ਨੂੰ ਡੁੱਬ ਮਰਨਾ ਚਾਹੀਦਾ ਏ ਤੇ ਉਹ ਹਿੱਕ ਤਾਣ ਕੇ ਖੜ੍ਹਾ ਏ।" ਸਤੀਸ਼ ਨੇ ਬਿਨਾਂ ਅੱਗਾ-ਪਿੱਛਾ ਵੇਖੇ ਵਰਖਾ ਨੂੰ ਬੁਰੀ ਤਰ੍ਹਾਂ ਮਾਰਿਆ। ਵਰਖਾ ਰੋਂਦੀ ਹੋਈ ਆਪਣੇ ਕਮਰੇ ਵਿੱਚ ਚਲੀ ਗਈ। ਉਸਦਾ ਮਨ ਸਤੀਸ਼ ਤੋਂ ਬੁਰੀ ਤਰ੍ਹਾਂ ਖੱਟਾ ਹੋ ਗਿਆ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਜੀ। ਧੰਨਵਾਦ।